Ravneet Bittu ਜੋ ਕਿ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਤੇ ਉਹਨਾਂ ਨੂੰ ਰਾਜਸਥਾਨ ਤੋਂ ਉਹ ਹੁਣ ਰਾਜ ਸਭਾ ਦੇ ਮੈਂਬਰ ਬਣ ਗਏ ਨੇ। ਤੁਹਾਨੂੰ ਦੱਸ ਦਈਏ ਕਿ Ravneet Bittu ਨੇ ਲੋਕ ਸਭਾ ਦੀ ਚੋਣ ਲੁਧਿਆਣੇ ਤੋਂ ਹਾਰ ਗਏ ਸੀ ਉਹ ਰਾਜਾ ਵੜਿੰਗ ਤੋਂ।
ਉਹਨਾਂ ਦਾ ਪਿਛੋਕੜ ਉਹਨਾਂ ਦੇ ਦਾਦਾ ਸਰਦਾਰ ਬੇਅੰਤ ਸਿੰਘ, ਉਹ ਪਰਿਵਾਰ ਹੈ। ਭਾਰਤੀ ਜਨਤਾ ਪਾਰਟੀ ਕਿਉਂਕਿ ਪੰਜਾਬ ਦੇ ਵਿੱਚ ਕਾਫੀ ਪੈਰ ਧਰਾਵਾ ਕਰ ਰਹੀ ਹੈ। ਚੋਣ ਲੜੇ ਕੇਂਦਰ ਦੇ ਗ੍ਰਹਿ ਮੰਤਰੀ Amit Shah ਲੁਧਿਆਣੇ ਚ ਆਉਂਦੇ ਆ ਤੇ ਉਹ ਕਹਿੰਦੇ ਆ ਕਿ ਤੁਸੀਂ ਬਿੱਟੂ ਨੂੰ ਜਿਤਾਓ, ਜ਼ਿੰਮੇਵਾਰੀ ਮੈਂ ਦਿਆਂਗਾ। ਪਰ Amit Shah ਸਾਹਿਬ ਨੇ ਆਪਣਾ ਕੀਤਾ ਹੋਇਆ ਵਾਅਦਾ ਯਾਰੀ ਦੇ ਰੂਪ ਦੇ ਵਿੱਚ ਨਿਭਾਤਾ। Ravneet Bittu ਨੂੰ ਰਾਜ ਮੰਤਰੀ, ਦੋ ਮਹਿਕਮੇ, ਰੇਲਾਂ ਦਾ ਰਾਜ ਮੰਤਰੀ ਦੇ ਤੌਰ ਤੇ ਤੇ ਆਜ਼ਾਦਾਨਾ ਤੌਰ ਤੇ ਜਿਹੜਾ ਫੂਡ ਪ੍ਰੋਸੈਸਿੰਗ ਦਾ ਮੰਤਰਾਲਾ ਉਹ ਉਹਨਾਂ ਨੂੰ ਦਿੱਤਾ। ਸੋ Ravneet Bittu ਦੇ ਨਾਲ ਗ੍ਰਹਿ ਮੰਤਰੀ Amit Shah ਹੋਰਾਂ ਨੇ ਆਪਣੀ ਯਾਰੀ ਨਿਭਾਤੀ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Ravneet Bittu ਜੋ ਕਿ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਤੇ ਉਹਨਾਂ ਨੂੰ ਰਾਜਸਥਾਨ ਤੋਂ ਉਹ ਹੁਣ ਰਾਜ ਸਭਾ ਦੇ ਮੈਂਬਰ ਬਣ ਗਏ ਨੇ। ਤੁਹਾਨੂੰ ਦੱਸ ਦਈਏ ਕਿ Ravneet Bittu ਨੇ ਲੋਕ ਸਭਾ ਦੀ ਚੋਣ ਲੁਧਿਆਣੇ ਤੋਂ ਹਾਰ ਗਏ ਸੀ ਉਹ ਰਾਜਾ ਵੜਿੰਗ ਤੋਂ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ?
ਦੇਖੋ, ਰਵਨੀਤ ਸਿੰਘ ਬਿੱਟੂ ਇਹ ਤੋਂ ਪਹਿਲਾਂ ਇੱਕ ਤੋਂ ਵੱਧ ਵਾਰ ਲੋਕ ਸਭਾ ਲਈ ਚੁਣੇ ਗਏ, ਦੋ ਵਾਰ ਉਹ ਅਨੰਦਪੁਰ ਸਾਹਿਬ ਤੋਂ ਤੇ ਫਿਰ ਲੁਧਿਆਣੇ ਤੋਂ। ਇਸ ਵਾਰ ਉਹ ਲੁਧਿਆਣੇ ਤੋਂ ਮੁਕਾਬਲੇ ਵਿੱਚ ਸਨ, ਲੇਕਿਨ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹ ਸੀਟ ਜਿੱਤ ਲਈ। ਰਵਨੀਤ ਸਿੰਘ ਬਿੱਟੂ ਨੇ ਅਚਾਨਕ ਛਾਲ ਮਾਰਤੀ ਸੀ ਭਾਰਤੀ ਜਨਤਾ ਪਾਰਟੀ 'ਚ। ਉਹਨਾਂ ਦਾ ਪਿਛੋਕੜ ਉਹਨਾਂ ਦੇ ਦਾਦਾ ਸਰਦਾਰ ਬੇਅੰਤ ਸਿੰਘ, ਉਹ ਪਰਿਵਾਰ ਹੈ। ਭਾਰਤੀ ਜਨਤਾ ਪਾਰਟੀ ਕਿਉਂਕਿ ਪੰਜਾਬ ਦੇ ਵਿੱਚ ਕਾਫੀ ਪੈਰ ਧਰਾਵਾ ਕਰ ਰਹੀ ਹੈ। ਇਸ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਵੋਟ ਵੀ ਰਵਾਇਤੀ ਅਕਾਲੀ ਦਲ ਤੋਂ ਕਿਤੇ ਵੱਧ ਪ੍ਰਾਪਤ ਕਰ ਲਈ ਹੈ। 18% ਪਹੁੰਚ ਗਏ ਨੇ ਤੇ ਅਕਾਲੀ 13.25% ਨੇ ਅਕਾਲੀ ਦਲ। ਉਹ ਚੋਣ ਲੜੇ ਕੇਂਦਰ ਦੇ ਗ੍ਰਹਿ ਮੰਤਰੀ Amit Shah ਲੁਧਿਆਣੇ ਚ ਆਉਂਦੇ ਆ ਤੇ ਉਹ ਕਹਿੰਦੇ ਆ ਕਿ ਤੁਸੀਂ ਬਿੱਟੂ ਨੂੰ ਜਿਤਾਓ, ਜ਼ਿੰਮੇਵਾਰੀ ਮੈਂ ਦਿਆਂਗਾ। ਬਿੱਟੂ ਜਿੱਤ ਨਾ ਸਕੇ, ਪਾਸ ਨਾ ਹੋਏ, ਹਾਰ ਗਏ। ਪਰ Amit Shah ਸਾਹਿਬ ਨੇ ਆਪਣਾ ਕੀਤਾ ਹੋਇਆ ਵਾਅਦਾ ਯਾਰੀ ਦੇ ਰੂਪ ਦੇ ਵਿੱਚ ਨਿਭਾਤਾ। Ravneet Bittu ਨੂੰ ਰਾਜ ਮੰਤਰੀ, ਦੋ ਮਹਿਕਮੇ, ਰੇਲਾਂ ਦਾ ਰਾਜ ਮੰਤਰੀ ਦੇ ਤੌਰ ਤੇ ਤੇ ਆਜ਼ਾਦਾਨਾ ਤੌਰ ਤੇ ਜਿਹੜਾ ਫੂਡ ਪ੍ਰੋਸੈਸਿੰਗ ਦਾ ਮੰਤਰਾਲਾ ਉਹ ਉਹਨਾਂ ਨੂੰ ਦਿੱਤਾ। ਵੱਡੀ ਗੱਲ ਹੋਈ।
ਇਸ ਮਾਮਲੇ ਦੇ ਵਿੱਚ ਜਦੋਂ ਉਹ ਕਿਤੋਂ ਨਾ ਕਿਤੋਂ ਉਹਨਾਂ ਨੂੰ ਰਾਜ ਸਭਾ 'ਚ ਭੇਜਣਾ ਸੀ, ਪਹਿਲਾਂ ਗੱਲ ਚੱਲੀ ਕਿ ਉਹ ਹਰਿਆਣੇ ਤੋਂ ਬਣਾਉਣਗੇ, ਪਰ ਉੱਥੇ ਜਿਹੜੀ ਕਾਂਗਰਸ ਛੱਡ ਕੇ ਬੀਬੀ ਕਿਰਨ ਚੌਧਰੀ, ਸਾਬਕਾ ਮੁੱਖ ਮੰਤਰੀ ਬੰਸੀ ਲਾਲ ਦੀ ਨੂੰਹ, ਇਸ ਪਾਸੇ ਵੱਲ ਆਈ, ਉਹਦਾ ਵੀ ਖਿਆਲ ਰੱਖਣਾ ਸੀ। ਫਿਰ ਬਿੱਟੂ ਨੂੰ ਰਾਜਸਥਾਨ ਤੋਂ ਬਣਾਇਆ ਗਿਆ। ਉੱਥੇ ਤਿੰਨ ਉਮੀਦਵਾਰ ਖੜ੍ਹੇ ਸੀ। ਭਾਜਪਾ ਦੇ ਡੰਮੀ ਉਮੀਦਵਾਰ ਸੁਨੀਲ ਕਠਾਰੀ, ਉਹ ਬਾਅਦ ਦੇ ਵਿੱਚ ਆਪਣੀ ਜਿਹੜੀ ਉਮੀਦਵਾਰੀ ਹੈ, ਨਾਮਜ਼ਦਗੀ ਵਾਪਸ ਲੈ ਗਏ। ਆਜ਼ਾਦ ਉਮੀਦਵਾਰ ਬਬੀਤਾ ਵਾਧਵਾਨੀ, ਇਹਨਾਂ ਨੂੰ ਜਾਂਚ ਮਗਰੋਂ ਰੱਦ ਕਰ ਦਿੱਤਾ ਗਿਆ ਤੇ ਮੈਦਾਨ ਰਹਿ ਗਿਆ ਇਕੱਲਾ Ravneet Bittu ਵਾਸਤੇ। Ravneet Bittu ਦਾ ਜਿਹੜਾ ਇਹ ਕਾਰਜਕਾਲ ਹੈ, ਜੋ ਪਤਾ ਲੱਗਿਆ ਕਿ 21 ਜੂਨ 2026 ਤੱਕ ਆ। ਮੈਨੂੰ ਸ਼ਾਇਦ ਇਹ ਸੀ ਕਿ ਇਹ 6 ਸਾਲਾਂ ਲਈ ਹੈ, ਨਹੀਂ, ਇਸ ਸੀਟ ਦੀ ਜਿਹੜੀ ਕਾਰਜਕਾਲ ਹੈ ਉਹ 21 ਜੂਨ 2026 ਤੱਕ ਹੈ। Ravneet Bittu ਹਾਲ ਦੀ ਘੜੀ 2 ਸਾਲ ਵਾਸਤੇ ਇਹ ਰਾਜ ਸਭਾ ਦੇ ਲਈ ਚੁਣੇ ਗਏ ਨੇ। ਸੋ ਕੁੱਲ ਉੱਥੇ 10 ਸੀਟਾਂ ਨੇ, 4 ਭਾਜਪਾ ਕੋਲ ਨੇ, 5 ਉੱਥੇ ਦੀਆਂ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਕੋਲ ਨੇ। ਸੋ ਬਿੱਟੂ ਦੇ ਬਣਨ ਤੋਂ ਬਾਅਦ ਸ਼ਾਇਦ 10 ਦੀਆਂ 10 ਪੂਰੀਆਂ ਹੋ ਗਈਆਂ, ਪੰਜੋਂ ਪੰਜ ਹੋ ਗਈਆਂ। ਸੋ Ravneet Bittu ਦੇ ਨਾਲ ਗ੍ਰਹਿ ਮੰਤਰੀ Amit Shah ਹੋਰਾਂ ਨੇ ਆਪਣੀ ਯਾਰੀ ਨਿਭਾਤੀ ਤੇ Ravneet Bittu ਦਾ ਇਹ 2 ਸਾਲ ਜਿਹੜਾ ਰੇਲ ਮੰਤਰੀ ਵਾਲਾ ਉਹ ਸੌਖਿਆਂ ਜਿਹਾ ਲੱਗ ਜੂਗਾ। ਉਦੋਂ ਬਾਅਦ ਕਿਹੜੇ ਰਾਜੇ ਦੀ ਪਰਜਾ ਆਉਂਦੀ ਹੈ ਜਾਂ ਕਿਤੋਂ ਹੋਰ Ravneet Bittu ਨੂੰ ਲੜਾਇਆ ਜਾ ਸਕਦਾ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, 7 ਸੀਟਾਂ ਨੇ, ਅਜੇ 28 ਤੱਕ ਕੋਈ ਸੀਟ ਖਾਲੀ ਨਹੀਂ ਹੋਊਗੀ। 4 ਸਾਲ ਇੱਥੋਂ ਦੇ ਕਾਰਜਕਾਲ ਦੇ ਰਾਜ ਸਭਾ ਮੈਂਬਰਾਂ ਦੇ ਪਏ ਨੇ
ਜੀ। ਸੋ ਦੂਜੇ ਪਾਸੇ Ravneet Bittu ਕਿਸਾਨਾਂ ਨੂੰ ਲੈ ਕੇ ਵੀ ਕਈ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ। ਹੁਣ ਵੇਖਣਾ ਹੋਵੇਗਾ ਪੰਜਾਬ ਨੂੰ ਬਿੱਟੂ ਦੇ ਮੰਤਰੀ ਬਣਨਾ ਕੀ ਫਾਇਦਾ ਹੁੰਦਾ ਹੈ, ਇਹ ਤਾਂ ਹੁਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।